ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਘਟਨਾ ਸ੍ਰੀ ਹੇਮਕੁੰਟ ਸਾਹਿਬ ਜੀ ਨਾਲ ਜੁੜੀ ਹੈ ਤੇ ਜਗਦੀਸ਼ ਕੁਮਾਰ ਨਾਲ ਘਟੀ। ਉਹਨਾਂ ਦੱਸਿਆ ਕਿ ਕਿਵੇਂ ਬੱਬਰ ਸ਼ੇਰ ਨੇ ਉਹਨਾਂ ਉੱਪਰ ਹਮਲਾ ਕੀਤਾ ਤੇ ਫਿਰ ਅਲੋਪ ਹੋ ਗਿਆ। ਪਹਿਲਾਂ ਜਦੋਂ ਜਗਦੀਸ਼ ਨੇ ਮੈਨੂੰ ਇਹ ਆਪਣੀ ਘਟਨਾ ਸੁਣਾਈ ਤਾਂ ਮੈਂ ਕਿਹਾ, ਇੰਜ ਕਿਵੇਂ ਹੋ ਸਕਦਾ ਹੈ? ਪਰ ਜਦੋਂ ਉਸਨੇ ਘਟਨਾ ਦੇ ਚਿੰਨ੍ਹ ਦਿਖਾਏ ਤਾਂ ਮੈਂ ਸਭ ਦੇਖ ਕੇ ਹੈਰਾਨ ਰਹਿ ਗਿਆ ਤੇ ਮੈਨੂੰ ਵੀ ਚਮਤਕਾਰੀ ਘਟਨਾ ਦਾ ਲੋਹਾ ਮੰਨਣਾ ਪੈ ਗਿਆ। ਆਪ ਜੀ ਦੀ ਗਿਆਤ ਲਈ ਅਰਜ਼ ਕਰਾਂ, ਅਸਲ ਵਿਅਕਤੀ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਉਹਨਾਂ ਦੇ ਕਹਿਣ ਕਾਰਨ ਉਹਨਾਂ ਦਾ ਨਾਮ ਬਦਲਿਆ ਗਿਆ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਦੇ ਲੱਕੀ ਵਿਨਰ ਦੀ, ਗੁਰਪ੍ਰੀਤ ਕੌਰ ਚੰਡੀਗੜ੍ਹ ਤੋਂ, ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਪੁੱਛੇ ਗਏ ਸਵਾਲ ਦਾ ਸਹੀ ਜਵਾਬ ਦਿੱਤਾ ਸੀ। ਉਹਨਾਂ ਨੂੰ ਸਾਡੇ ਚੈਨਲ ਵੱਲੋਂ ਇਨਾਮ ਭੇਟ ਕੀਤਾ ਗਿਆ ਹੈ। ਇਸ ਵੀਡੀਓ ਦੇ ਵਿਚਕਾਰ ਵੀ ਇੱਕ ਸਵਾਲ ਪੁੱਛਿਆ ਜਾਵੇਗਾ, ਜਿਸ ਦਾ ਸਹੀ ਜਵਾਬ ਦੇਣ ਵਾਲੇ ਨੂੰ ਇਨਾਮ ਦਿੱਤਾ ਜਾਵੇਗਾ। ਇਸ ਲਈ ਸਾਰੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰੋ ਜੀ। ਜਗਦੀਸ਼ ਕੁਮਾਰ ਨੇ ਸਾਰੀ ਘਟਨਾ ਦੱਸਦੇ ਹੋਏ ਕਿਹਾ, ਮੈਂ ਦਿੱਲੀ ਦਾ ਵਸਨੀਕ ਹਾਂ ਤੇ ਮੈਂ ਕਿਸੇ ਵੀ ਧਰਮ ਨੂੰ ਨਹੀਂ ਮੰਨਦਾ ਸੀ ਤੇ ਮੈਂ ਗੁਰਦੁਆਰਿਆਂ, ਗੁਰੂਆਂ ਤੇ ਮੰਦਰਾਂ ਆਦਿ ਦਾ ਮਜ਼ਾਕ ਬਣਾਉਂਦਾ ਹੁੰਦਾ ਸੀ ਅਤੇ ਧਾਰਮਿਕ ਵਿਅਕਤੀਆਂ ਨਾਲ ਤਾਂ ਮੇਰਾ ਤਰਕ ਆਦਿ ਕਰਨਾ ਆਮ ਹੀ ਸੀ, ਕਿਉਂਕਿ ਮੈਂ ਫਿਲਾਸਫੀ ਦਾ ਵਿਦਵਾਨ ਸੀ। ਹਰ ਧਾਰਮਿਕ ਆਗੂ ਨੂੰ ਮੇਰੇ ਤਰਕਾਂ ਅੱਗੇ ਕੋਈ ਜਵਾਬ ਨਹੀਂ ਸੀ ਆਉਂਦਾ। ਜਗਦੀਸ਼ ਨੇ ਦੱਸਿਆ ਕਿ ਮੇਰਾ ਸਾਰਾ ਪਰਿਵਾਰ ਨਾਸਤਿਕ ਸੀ। ਮੇਰੇ ਪਿਤਾ ਜੀ ਫੋਰਨ ਤੋਂ ਆਏ ਸਨ, ਇਸ ਲਈ ਉੱਥੋਂ ਦੇਸ਼ ਦੇ ਆਗੂਆਂ ਦੀ ਸਰਪ੍ਰਸਤੀ ਵਿੱਚ ਉਹਨਾਂ ਦਾ ਨਾਸਤਿਕ ਬਣਨਾ ਮੁਮਕਿਨ ਸੀ। ਉੱਨੀ ਸੌ ਪਚਾਸੀ ਵਿੱਚ ਅਸੀਂ ਭਾਰਤ ਆ ਗਏ ਅਤੇ ਮੇਰਾ ਜਨਮ ਭਾਰਤ ਵਿੱਚ ਹੀ ਹੋਇਆ। ਆਪਣੇ ਪਿਤਾ ਜੀ ਦੇ ਪ੍ਰਭਾਵ ਹੇਠਾਂ ਰਹਿਣ ਨਾਲ ਮੈਂ ਵੀ ਕੱਟੜ ਨਾਸਤਿਕ ਹੋ ਗਿਆ ਅਤੇ ਫਿਲਾਸਫੀ ਦਾ ਵਿਦਵਾਨ ਹੋਣ ਕਾਰਨ ਤਰਕ ਵਿੱਚ ਮੇਰੇ ਤੋਂ ਕੋਈ ਜਿੱਤ ਨਹੀਂ ਪਾਉਂਦਾ ਸੀ। ਇਸ ਲਈ ਮੈਂ ਕਈ ਗੁਰਦੁਆਰੇ ਤੇ ਮੰਦਰਾਂ ਦੇ ਆਗੂਆਂ ਨਾਲ ਬਹਿਸ ਕਰਦਾ ਰਹਿੰਦਾ ਹੁੰਦਾ ਸੀ। ਹਰ ਆਗੂ ਮੇਰੇ ਤਰਕਾਂ ਅੱਗੇ ਚੁੱਪ ਹੋ ਜਾਂਦੇ ਸਨ। ਮੈਨੂੰ ਘੁੰਮਣ ਫਿਰਨ ਦਾ ਬਹੁਤ ਹੀ ਸ਼ੌਂਕ ਸੀ ਤੇ ਮੈਂ ਆਪਣੇ ਦੋਸਤਾਂ ਨਾਲ ਹਰ ਮਹੀਨੇ ਕਿਤੇ ਨਾ ਕਿਤੇ ਘੁੰਮਣ ਜਾਇਆ ਕਰਦਾ ਸੀ। ਇਸ ਤੋਂ ਪਹਿਲਾਂ ਵੀ ਮੈਂ ਕਈ ਗੁਰਦੁਆਰਿਆਂ ਅਤੇ ਮੰਦਰਾਂ ਵਿੱਚ ਗਿਆ ਸੀ, ਪਰ ਕਦੀ ਵੀ ਮੰਦਰਾਂ ਅਤੇ ਗੁਰਦੁਆਰਿਆਂ ਦੇ ਅੰਦਰ ਨਹੀਂ ਜਾਂਦਾ ਸੀ। ਬਾਹਰੋਂ ਹੀ ਦੇਖ ਲਿਆ ਕਰਦਾ ਸੀ ਤੇ ਫੋਟੋਆਂ ਖਿੱਚ ਕੇ ਆ ਜਾਂਦਾ ਸੀ। ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਨਾਲ ਇੱਕ ਅਜਿਹੀ ਚਮਤਕਾਰੀ ਘਟਨਾ ਗੁਰਦੁਆਰਾ ਸਾਹਿਬ ਵਿੱਚ ਘਟੇਗੀ, ਜਿਸ ਨਾਲ ਮੇਰਾ ਪੂਰਾ ਜੀਵਨ ਹੀ ਬਦਲ ਜਾਵੇਗਾ। ਕੁਝ ਸਾਲ ਪਹਿਲਾਂ ਮੇਰੇ ਦੋਸਤਾਂ ਨੇ ਹੇਮਕੁੰਟ ਸਾਹਿਬ ਜਾਣ ਦਾ ਇੱਕ ਪਲਾਨ ਬਣਾਇਆ। ਮੈਂ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਦੋਸਤਾਂ ਨਾਲ ਬਦਰੀਨਾਥ ਤੋਂ ਹੁੰਦਾ ਹੋਇਆ ਹੇਮਕੁੰਟ ਸਾਹਿਬ ਵੱਲ ਚੱਲ ਪਿਆ। ਰਾਸਤੇ ਵਿੱਚ ਆਉਂਦੇ ਆਉਂਦੇ ਸਾਨੂੰ ਇੱਕ ਸਿੱਖ ਸਾਧੂ ਟੱਕਰੇ।
ਉਹਨਾਂ ਨੇ ਹੇਮਕੁੰਟ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਦਿੰਦੇ ਹੋਏ ਕਿਹਾ, ਜਦੋਂ ਹੇਮਕੁੰਟ ਸਾਹਿਬ ਦੀ ਖੋਜ ਨਹੀਂ ਹੋਈ ਸੀ ਤਾਂ ਇੱਥੇ ਇੱਕ ਬੱਬਰ ਸ਼ੇਰ ਪਹਿਰਾ ਦਿੰਦਾ ਹੁੰਦਾ ਸੀ, ਜਿਸ ਦਾ ਜ਼ਿਕਰ ਕਈ ਧਾਰਮਿਕ ਪੁਸਤਕਾਂ ਵਿੱਚ ਵੀ ਕੀਤਾ ਹੋਇਆ ਹੈ। ਮੈਂ ਇਹ ਗੱਲ ਸੁਣ ਕੇ ਉੱਚੀ ਉੱਚੀ ਹੱਸਣ ਲੱਗ ਪਿਆ ਤੇ ਮੈਂ ਸੰਤਾਂ ਦੀ ਖਿੱਲੀ ਉਡਾਉਂਦਾ ਹੋਇਆ ਕਹਿਣ ਲੱਗਾ, ਇਵੇਂ ਹੋ ਹੀ ਨਹੀਂ ਸਕਦਾ, ਕਿਉਂ ਲੋਕਾਂ ਨੂੰ ਬੁੱਧੂ ਬਣਾਉਂਦੇ ਹੋ ਤੁਸੀਂ ਸੰਤ ਲੋਕ? ਤੁਸੀਂ ਸੰਤ ਲੋਕ ਕਿਉਂ ਲੋਕਾਂ ਨੂੰ ਬੁੱਧੂ ਬਣਾਉਂਦੇ ਹੋ? ਮੈਂ ਸੰਤਾਂ ਦੀ ਬਹੁਤ ਬੇਇੱਜ਼ਤੀ ਕੀਤੀ ਤੇ ਉਹਨਾਂ ਦੀ ਕੋਈ ਗੱਲ ਨਾ ਸੁਣੀ। ਜਦੋਂ ਸੰਤਾਂ ਦਾ ਮੈਂ ਮਜ਼ਾਕ ਉਡਾਇਆ ਤਾਂ ਉਹ ਕ੍ਰੋਧ ਵਿੱਚ ਆ ਗਏ ਤੇ ਮੈਨੂੰ ਕਹਿਣ ਲੱਗੇ, ਕਲਗੀਧਰ ਪਿਤਾ ਤੈਨੂੰ ਸੁਮੱਤ ਦੇਣ, ਤੇ ਉਹ ਸਾਨੂੰ ਛੱਡ ਕੇ ਅੱਗੇ ਤੁਰਦੇ ਬਣੇ। ਤੇ ਮੈਂ ਪਿੱਛਿਓਂ ਕਿਹਾ ਕਿ ਕਿਹੜੇ ਗੁਰੂਆਂ ਦੀ ਗੱਲ ਕਰਦੇ ਹੋ? ਮੈਂ ਗੁਰੂਆਂ ਨੂੰ ਨਹੀਂ ਮੰਨਦਾ, ਮੈਂ ਪਰਮਾਤਮਾ ਦੀ ਹੋਂਦ ਨੂੰ ਨਹੀਂ ਮੰਨਦਾ ਤੇ ਮੈਂ ਕੱਟੜ ਨਾਸਤਿਕ ਹਾਂ। ਮੇਰੇ ਦੋਸਤਾਂ ਨੇ ਕਿਹਾ, ਤੈਨੂੰ ਸੰਤਾਂ ਨਾਲ ਇਵੇਂ ਨਹੀਂ ਬੋਲ ਕਬੋਲ ਬੋਲਣਾ ਚਾਹੀਦਾ ਸੀ, ਪਰ ਮੈਂ ਕੋਈ ਗੱਲ ਨਾ ਸੁਣੀ। ਇੰਨੇ ਨੂੰ ਗੱਲਾਂ ਕਰਦੇ ਕਰਦੇ ਅਸੀਂ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ। ਮੇਰੇ ਦੋਸਤ ਫਿਰ ਸਰੋਵਰ ਵਿੱਚ ਮੂੰਹ ਹੱਥ ਧੋ ਕੇ ਹੇਮਕੁੰਟ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਣ ਚਲੇ ਗਏ, ਪਰ ਮੈਂ ਨਾ ਗਿਆ ਤੇ ਬਾਹਰ ਹੀ ਬੈਠਾ ਆਲਾ ਦੁਆਲਾ ਦੇਖਦਾ ਰਿਹਾ ਤੇ ਸੋਚਣ ਲੱਗਾ, ਕੈਸੀ ਇਹ ਸੋਹਣੀ ਜਗ੍ਹਾ ਹੈ, ਪਤਾ ਨਹੀਂ ਕਿਉਂ ਲੋਕਾਂ ਨੇ ਇੱਥੇ ਗੁਰਦੁਆਰਾ ਬਣਾਇਆ ਹੈ, ਇੱਥੇ ਤਾਂ ਹਿੱਲ ਸਟੇਸ਼ਨ ਹੋਣਾ ਚਾਹੀਦਾ ਹੈ। ਮੈਂ ਮਨ ਵਿੱਚ ਸੋਚਿਆ, ਕੈਸੇ ਗੁਰੂਆਂ ਨੇ ਲੋਕਾਂ ਨੂੰ ਬੁੱਧੂ ਬਣਾਇਆ ਹੋਇਆ ਹੈ ਤੇ ਮਗਰ ਲਾਇਆ ਹੈ, ਕਿਵੇਂ ਸ਼ਰਧਾ ਰੱਖ ਲੋਕ ਆਉਂਦੇ ਨੇ ਇੱਥੇ, ਪਰ ਉਹਨਾਂ ਲੋਕਾਂ ਨੂੰ ਕੀ ਪਤਾ ਇਹ ਸਭ ਕਰਮਕਾਂਡ ਹੈ ਤੇ ਵਿਅਰਥ ਹੈ। ਮੈਂ ਕਿੰਨਾ ਸਮਝਦਾਰ ਹਾਂ ਜੋ ਇਵੇਂ ਦੇ ਚੱਕਰਾਂ ਵਿੱਚ ਨਹੀਂ ਪੈਂਦਾ। ਮੈਂ ਇਵੇਂ ਆਪਣੇ ਮਨ ਨੂੰ ਸਮਝਾਉਂਦਾ ਰਿਹਾ। ਇੰਨੇ ਨੂੰ ਮੇਰੇ ਦੋਸਤ ਮੱਥਾ ਟੇਕ ਕੇ ਵਾਪਸ ਆ ਗਏ ਅਤੇ ਅਸੀਂ ਸਰੋਵਰ ਵਿੱਚ ਨਹਾਉਣ ਲਈ ਕੱਪੜੇ ਉਤਾਰ ਲਏ। ਸਾਰੇ ਇੱਕ ਇੱਕ ਕਰਕੇ ਇਸ਼ਨਾਨ ਕਰਨ ਲੱਗੇ। ਜਦੋਂ ਮੈਂ ਸਰੋਵਰ ਵਿੱਚ ਚੁੱਭੀ ਮਾਰੀ ਤਾਂ ਸਰੋਵਰ ਵਿੱਚ ਮੈਨੂੰ ਇੱਕ ਬੱਬਰ ਸ਼ੇਰ ਦਿਖਾਈ ਦਿੱਤਾ। ਮੈਂ ਬਾਹਰ ਆਇਆ ਤੇ ਮੈਂ ਦੇਖਿਆ ਕੁਝ ਵੀ ਨਹੀਂ ਹੈ। ਫਿਰ ਦੂਜੀ ਚੁੱਭੀ ਮਾਰੀ ਤਾਂ ਉਹ ਚਿੱਟੇ ਰੰਗ ਦਾ ਸਰੋਵਰ ਵਿੱਚ ਬੈਠਾ ਇੱਕ ਬੱਬਰ ਸ਼ੇਰ ਮੇਰੇ ਵੱਲ ਵੇਖ ਰਿਹਾ ਸੀ। ਮੈਂ ਫਿਰ ਬਾਹਰ ਨਿਕਲਿਆ ਤੇ ਘਬਰਾਏ ਹੋਏ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਸ਼ੇਰ ਨੇ ਸਰੋਵਰ ਵਿੱਚੋਂ ਬਾਹਰ ਨਿਕਲ ਕੇ ਮੇਰੇ ਉੱਪਰ ਪੰਜਾ ਮਾਰਿਆ। ਮੈਂ ਪਿੱਛੇ ਜ਼ੋਰ ਨਾਲ ਜਾ ਕੇ ਡਿੱਗਿਆ। ਫਿਰ ਛਾਲ ਮਾਰ ਉਹ ਚਿੱਟੇ ਰੰਗ ਦਾ ਸ਼ੇਰ ਮੇਰੇ ਉੱਪਰ ਆ ਗਿਆ ਤੇ ਮੇਰੀ ਛਾਤੀ ਉੱਤੇ ਪੰਜਾ ਰੱਖ ਕੇ ਦਹਾੜਨ ਲੱਗਾ। ਮੈਂ ਬਹੁਤ ਡਰ ਗਿਆ ਸੀ। ਸਭ ਲੋਕ ਦੇਖ ਰਹੇ ਸਨ ਕਿ ਮੈਨੂੰ ਕੀ ਹੋਇਆ ਹੈ, ਕਿਉਂਕਿ ਉਹ ਸ਼ੇਰ ਕਿਸੇ ਹੋਰ ਨੂੰ ਦਿਖਾਈ ਨਹੀਂ ਦਿੱਤਾ ਸੀ।
ਮੈਂ ਡਰਦੇ ਡਰਦੇ ਉੱਚੀ ਉੱਚੀ ਕਹਿਣ ਲੱਗਾ, ਧੰਨ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਬਚਾਓ, ਗੁਰੂ ਗੋਬਿੰਦ ਸਿੰਘ ਜੀ ਮੈਨੂੰ ਬਚਾਓ। ਮੇਰੇ ਇੰਨਾ ਕਹਿਣ ਤੇ ਉਹ ਸ਼ੇਰ ਸ਼ਾਂਤ ਹੋ ਗਿਆ ਤੇ ਅਲੋਪ ਹੋ ਗਿਆ। ਫਿਰ ਲੋਕਾਂ ਨੇ ਮੈਨੂੰ ਚੁੱਕਿਆ ਤੇ ਮੈਨੂੰ ਪੁੱਛਿਆ ਕਿ ਕੀ ਹੋਇਆ ਸੀ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਜੋ ਸਾਧੂ ਸਾਡੇ ਨਾਲ ਆਏ ਸਨ, ਉਹਨਾਂ ਨੇ ਦੱਸਿਆ ਕਿ ਇਹ ਕਲਗੀਧਰ ਪਿਤਾ ਜੀ ਦਾ ਪ੍ਰਤਾਪ ਹੈ, ਉਹਨਾਂ ਦਾ ਕੌਤਕ ਹੈ, ਜੋ ਤੇਰਾ ਮਨ ਇੰਨਾ ਕਠੋਰ ਸੀ, ਮੰਦੇ ਬੋਲ ਕਬੋਲ ਸਾਧੂਆਂ ਨੂੰ ਬੋਲਦਾ ਸੀ, ਗੁਰੂਆਂ ਬਾਰੇ ਗਲਤ ਬੋਲਦਾ ਸੀ, ਕਿਸੇ ਦੀ ਗੱਲ ਨਹੀਂ ਸੁਣਦਾ ਸੀ। ਇਹ ਸਾਰੀ ਗੱਲ ਸਮਝਾਉਣ ਲਈ ਮਹਾਰਾਜ ਨੇ ਇਹ ਕੌਤਕ ਰਚਾਇਆ ਹੈ। ਫਿਰ ਮੈਂ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਆਪਣੀ ਗਲਤੀ ਦੀ ਮਾਫੀ ਮੰਗੀ। ਗੁਰਦੁਆਰੇ ਜੀ ਦੇ ਅੰਦਰ ਜਾ ਕੇ ਮੱਥਾ ਟੇਕਿਆ ਤੇ ਆਪਣੀ ਭੁੱਲ ਨੂੰ ਮੁਆਫ ਕਰਨ ਦੇ ਲਈ ਅਰਦਾਸ ਕੀਤੀ। ਉਸ ਦਿਨ ਤੋਂ ਬਾਅਦ ਮੈਂ ਰੋਜ਼ ਗੁਰੂ ਘਰ ਜਾਂਦਾ ਹਾਂ ਅਤੇ ਜਾਪ ਪਾਠ ਸਿਮਰਨ ਕਰਦਾ ਹਾਂ। ਮੈਂ ਹੁਣ ਕਿਸੇ ਨਾਲ ਕੋਈ ਤਰਕ ਨਹੀਂ ਕਰਦਾ। ਇਹ ਮੇਰੀ ਜ਼ਿੰਦਗੀ ਦੀ ਅਮੁੱਲ ਅਤੇ ਸਭ ਤੋਂ ਵੱਡੀ ਘਟਨਾ ਸੀ, ਜਿਸ ਨੇ ਮੇਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਇਹ ਘਟਨਾ ਸੀ ਜਗਦੀਸ਼ ਕੁਮਾਰ ਜੀ ਦੀ ਦਿੱਲੀ ਤੋਂ, ਜਿਨ੍ਹਾਂ ਨੇ ਆਪਣੀ ਘਟਨਾ ਸਾਡੇ ਨਾਲ ਸ਼ੇਅਰ ਕੀਤੀ ਸੀ। ਅਗਰ ਤੁਹਾਡੇ ਨਾਲ ਵੀ ਅਜਿਹੀਆਂ ਘਟਨਾਵਾਂ ਘਟੀਆਂ ਹਨ ਤੇ ਸਾਨੂੰ ਆਪਣੇ ਇੰਸੀਡੈਂਟ ਲਿਖ ਕੇ ਭੇਜੋ ਜੀ। ਹੁਣ ਵਾਰੀ ਹੈ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਇਹ ਹੈ, ਧੰਨ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਜਨਮ ਅਤੇ ਜੋਤੀ ਜੋਤ ਸਮਾਉਣ ਦਾ ਸਮਾਂ ਕੀ ਸੀ? ਸਹੀ ਜਵਾਬ ਦੇਣ ਵਾਲੇ ਨੂੰ ਚੈਨਲ ਵੱਲੋਂ ਇਨਾਮ ਭੇਟ ਕੀਤਾ ਜਾਵੇਗਾ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।